Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਹੋਏ ਹਾਂ, ਮਹਾਕਾਲੀ ਦਾ ਇੱਕ ਢਾਲਾ ਲੈ ਕੇ ਹਾਜ਼ਰ ਹੋਏ ਹਾਂ। ਇਸ ਢਾਲੇ ਦੇ ਨਾਲ, ਮਹਾਕਾਲੀ ਦੇ ਢਾਲੇ ਦੇ ਨਾਲ ਤੁਸੀਂ ਇੱਕ ਜੈਫਲ ਦੇ ਨਾਲ ਮਾਤਾ ਕਾਲੀ ਨੂੰ ਖੁਸ਼ ਕਰਕੇ ਘਰ ਦੇ ਵਿੱਚੋਂ ਭੂਤ ਪ੍ਰੇਤ, ਬੇਤਾਲ, ਕੋਈ ਵੀ ਨੈਗੇਟਿਵ ਐਨਰਜੀ ਆ, ਉਹਨੂੰ ਭਸਮ ਕਰ ਸਕਦੇ ਹੋ। ਇਹਨੂੰ ਘਰ ਦੇ ਵਿੱਚ ਹੀ ਕਰਨਾ ਹੈ ਦੋਸਤੋ। ਇਹ ਭਸਮ ਕਰਨ ਵਾਲਾ ਜਿਹੜਾ ਢਾਲਾ ਹੈ, ਘਰ ਦੇ ਵਿੱਚ ਹੀ ਕਰਨਾ ਆ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀਆਂ ਰਹਿਣਗੀਆਂ। ਹੁਣ ਗੱਲ ਕਰਦੇ ਹਾਂ ਜੀ ਮਾਤਾ ਕਾਲੀ ਦੇ ਇਸ ਢਾਲੇ ਬਾਰੇ, ਜਿਹੜਾ ਕਿ ਭੂਤ ਪ੍ਰੇਤਾਂ ਨੂੰ ਭਸਮ ਕਰਨ ਵਾਲਾ ਢਾਲਾ ਆ। ਘਰ ਦੇ ਵਿੱਚੋਂ ਨੈਗੇਟਿਵ ਐਨਰਜੀ ਨੂੰ, ਕਿਸੇ ਵੀ ਚੀਜ਼ ਨੂੰ ਭਸਮ ਕਰ ਸਕਦਾ ਉਸੇ ਸਮੇਂ। ਤੁਸੀਂ ਦੇਖਿਓ ਇਸ ਚੀਜ਼ ਨੂੰ ਅਜਮਾ ਕੇ। ਇਹ ਜਿਹੜਾ ਢਾਲਾ ਆ, ਇਹ ਇੰਨਾ ਕੁ ਪਾਵਰਫੁਲ ਢਾਲਾ ਆ, ਇੰਨਾ ਕੁ ਜ਼ਬਰਦਸਤ ਢਾਲਾ ਆ, ਔਰ ਇਹ ਢਾਲਾ ਆਸਾਨ ਬਹੁਤ ਹੈ ਕਰਨ ਲੱਗੇ, ਪਰ ਆਸਾਨ ਇੰਨਾ ਢਾਲਾ ਆ ਕਿ ਕੰਮ ਬਹੁਤ ਵੱਡਾ ਕਰ ਸਕਦਾ ਹੈ। ਔਰ ਇਹ ਜਿਹੜਾ ਢਾਲਾ ਆ, ਤੁਸੀਂ ਆਮ ਲੋਕ ਕਰ ਸਕਦੇ ਹੋ, ਕਿਸੇ ਪਾਸੇ ਤੁਹਾਨੂੰ ਜਾਣ ਦੀ ਲੋੜ ਨਹੀਂ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਤੁਸੀਂ ਆਪ ਕਰ ਸਕਦੇ ਹੋ। ਪਰ ਹਾਂ, ਇਹ ਢਾਲੇ ਅੱਜ ਤੱਕ ਅਸੀਂ ਤੁਹਾਨੂੰ ਜਿੰਨੇ ਵੀ ਅਸੀਂ ਦਿੰਦੇ ਹਾਂ, ਅਸੀਂ ਬਹੁਤ ਸਾਰੇ ਲੋਕਾਂ ਨੂੰ ਅਸੀਂ ਇਹੀ ਗੱਲ ਹਮੇਸ਼ਾ ਕਹਿੰਦੇ ਹਾਂ ਸ਼ੁਰੂ ਤੋਂ ਕਿ ਢਾਲਾ ਬੰਦਾ ਉਹ ਕਰੇ ਜਿਹੜਾ ਰੱਬ ਨੂੰ ਭਗਤੀ ਕਰਦਾ ਹੋਵੇ, ਰੱਬ ਨੂੰ ਮੰਨਦਾ ਹੋਵੇ। ਜਿਹੜੇ ਨੈਗੇਟਿਵ ਪਰਸਨ ਆ, ਉਹ ਢਾਲਾ ਕਰਦੇ, ਉਹਨਾਂ ਤੋਂ ਢਾਲਾ ਲੱਗਦਾ ਨਹੀਂ, ਉਹਨਾਂ ਦਾ ਢਾਲਾ ਕੰਪਲੀਟ ਨਹੀਂ ਹੋ ਪਾਉਂਦਾ। ਉਸ ਤੋਂ ਬਾਅਦ ਫਿਰ ਉਹ ਕਹਿੰਦੇ ਕਿ ਸਾਡਾ ਤਾਂ ਕੰਮ ਹੀ ਨਹੀਂ ਹੋਇਆ। ਜਿਨ੍ਹਾਂ ਨੇ ਕਦੀ ਅੱਜ ਤੱਕ ਰੱਬ ਦਾ ਨਾਂ ਨਹੀਂ ਲਿਆ, ਰੱਬ ਨੂੰ ਕਦੀ ਮੰਨਿਆ ਨਹੀਂ, ਨਾ ਪਰਮਾਤਮਾ ਦੇ ਕਦੀ ਵਿਹੜੇ ਗਏ ਆ, ਉਹ ਚੱਕ ਕੇ ਢਾਲਾ ਕਰਨ ਲੱਗ ਪੈਣ, ਉਹ ਬੰਦੇ ਵੈਸੇ ਹੀ ਪਹਿਲਾਂ ਤੋਂ ਨੈਗੇਟਿਵ ਹੈ, ਔਰ ਨੈਗੇਟਿਵ ਬੰਦਾ ਇਸ ਢਾਲੇ ਨੂੰ ਬਿਲਕੁਲ ਨਾ ਕਰੇ, ਕਿਉਂ ਕਰਕੇ ਉਹਨੂੰ ਰਿਜ਼ਲਟ ਨਹੀਂ ਮਿਲਣਾ। ਢਾਲਾ ਉਹੀ ਕਰ ਸਕਦਾ ਜਿਹੜਾ ਰੱਬ ਨੂੰ ਮੰਨਦਾ ਹੋਵੇ, ਰੱਬ ਦੀ ਭਗਤੀ ਕੀ ਕਰਦਾ ਹੋਵੇ, ਉਹਦੇ ਹੱਥੋਂ ਢਾਲਾ ਲੱਗਣਾ ਇਹ। ਸੋ ਇਹ ਜਿਹੜੇ ਢਾਲੇ ਆ ਤਾਂ ਲੱਗਦੇ ਆ। ਬਹੁਤ ਸਾਰੇ ਲੋਕ ਕਹਿੰਦੇ ਆ ਕਿ ਨਹੀਂ ਜੀ, ਕੀਤਾ ਹੋਇਆ ਨਹੀਂ, ਕਈ ਲੋਕ ਕਹਿੰਦੇ ਨਹੀਂ ਹੋਇਆ, ਬਟ ਇਹ ਢਾਲੇ ਇਸ ਤਰ੍ਹਾਂ ਫਲ ਦਿੰਦੇ ਆ, ਜਿਹੜਾ ਜਿਹੜੀ ਚੀਜ਼ ਮੈਂ ਤੁਹਾਨੂੰ ਦੱਸ ਦਿੱਤੀ ਹੈ, ਉਹਦੇ ਨਾਲ ਹੀ ਇਹ ਕੰਪਲੀਟ ਢਾਲੇ ਹੋਣੇ ਆ। ਸੋ ਇਸ ਕਰਕੇ ਜੇ ਤੁਸੀਂ ਆਪ ਨਹੀਂ ਕਰ ਸਕਦੇ, ਕੋਈ ਐਸਾ ਬੰਦਾ ਚੋਣ ਕਰ ਲਓ ਜਿਹੜਾ ਰੱਬ ਦੀ ਬੰਦਗੀ ਕਰਦਾ ਹੋਵੇ, ਰੱਬ ਦੀ ਭਗਤੀ ਕਰਦਾ, ਉਹਦੇ ਹੱਥੋਂ ਤੁਸੀਂ ਕਰਾ ਸਕਦੇ ਹੋ ਢਾਲਾ। ਖੁਦ ਆਪ ਕਰਨ ਦੀ ਕੋਸ਼ਿਸ਼ ਨਾ ਕਰਿਓ। ਜੇ ਤੁਹਾਨੂੰ ਲੱਗਾ ਕਿ ਹਾਂ ਘਰ 'ਚ ਇਹੋ ਜਿਹੀ ਪ੍ਰੋਬਲਮ ਆ, ਘਰ ਦੇ ਵਿੱਚ ਕੋਈ ਦਿੱਕਤ 'ਚ ਪਰੇਸ਼ਾਨੀ ਚੱਲਦੀ ਹੈ, ਅਤੇ ਤੁਸੀਂ ਆਪ ਕਰਨ ਦੀ ਬਜਾਏ ਫਿਰ ਉਹਦੇ ਹੱਥੋਂ ਕਰਵਾਓ ਦੂਸਰੇ ਇਨਸਾਨ ਤੋਂ, ਜਿਹੜਾ ਤੁਹਾਨੂੰ ਲੱਗਦਾ ਕਿ ਰੱਬ ਦੀ ਭਗਤੀ ਕਰਦਾ ਹੈ, ਰੱਬ ਨੂੰ ਮੰਨਦਾ ਹੈ। ਠੀਕ ਹੈ।
ਸੋ ਮੇਰਾ ਦੱਸਣਾ ਇਹ ਬਹੁਤ ਜ਼ਰੂਰੀ ਸੀ, ਇਹ ਬਹੁਤ ਇੰਪੋਰਟੈਂਟ ਜਿਹੀ ਗੱਲ ਹੈ, ਬਹੁਤ ਜ਼ਰੂਰੀ ਗੱਲ ਹੁੰਦੀ ਹੈ ਜਿਹੜੀ ਜਿਹਦੇ ਨਾਲ ਇਹ ਚੀਜ਼ਾਂ ਆਪਾਂ ਲੋਕ ਕਨਫਰਮ ਨਹੀਂ ਕਰ ਪਾਉਂਦੇ। ਹੁਣ ਕਨਫਰਮ ਤੁਹਾਨੂੰ ਇਸੇ ਤਰ੍ਹਾਂ ਕਰ ਦਿੱਤਾ ਆ। ਸੋ ਇਹ ਜਿਹੜਾ ਢਾਲਾ ਆ ਤੁਸੀਂ ਕਰਕੇ ਦੇਖ ਲਈਓ। ਇਸ ਢਾਲੇ ਦੇ ਨਾਲ ਜਿਸ ਤਰ੍ਹਾਂ ਦੱਸਿਆ ਕਿ ਭੂਤ ਪ੍ਰੇਤ ਕੋਈ ਵੀ ਤੁਹਾਡੇ ਘਰ ਦੇ ਵਿੱਚ ਕਿਸੇ ਨੇ ਲਗਾਇਆ, ਲੱਗਿਆ ਲਗਾਇਆ ਆਇਆ ਜਾਂ ਕਿਸੇ ਪਾਸੋਂ ਕਿਸੇ ਪ੍ਰਕਾਰ ਦਾ ਕੋਈ ਆਇਆ, ਇਸ ਢਾਲੇ ਦੇ ਨਾਲ ਉਹ ਜ਼ਰੂਰ ਜਾਏਗਾ ਔਰ ਉਹਦੀ ਸ਼ਕਤੀ ਐਨਰਜੀ ਨੂੰ ਭਸਮ ਕਰੇਗੀ ਮਾਂ ਕਾਲੀ। ਇਹ ਸ਼ਰਤੀ ਗੱਲ ਆ, ਇਹਦੇ ਵਿੱਚ ਕੋਈ ਦੋ ਰਾਏ ਵਾਲੀ ਗੱਲ ਨਹੀਂ ਕਿ ਨਾ ਇਹ ਢਾਲਾ ਕੰਪਲੀਟ ਨਾ ਹੋਊਗਾ, ਪੂਰਾ ਹੋਏਗਾ। ਤੁਸੀਂ ਸ਼ਰਧਾ ਦੇ ਨਾਲ ਕਰਨਾ ਆ। ਸੋ ਇਸ ਢਾਲੇ ਨੂੰ ਜਿਹੜਾ ਕਰਨਾ ਆ, ਮਨ ਦੇ ਵਿੱਚ ਕੋਈ ਵਿਚਾਰ ਨਹੀਂ ਲਿਆਉਣਾ ਕਰਨ ਦੇ ਲਈ। ਕਈ ਲੋਕ ਕੀ ਕਰਦੇ ਆ, ਢਾਲਾ ਕਰਨ ਲੱਗੇ ਸੋਚਦੇ ਆ ਕਿ ਨਹੀਂ ਜੀ ਪਤਾ ਨਹੀਂ ਹੋਣਾ ਕਿ ਨਹੀਂ ਹੋਣਾ, ਚਲੋ ਕਰ ਛੱਡੋ, ਆਪਣਾ ਤਾਂ ਕੋਈ ਫਾਇਦਾ ਹੁੰਦਾ ਜਾਂ ਨਹੀਂ ਹੁੰਦਾ ਉਹ ਤਾਂ ਬਾਅਦ ਦੀ ਗੱਲ ਆ। ਜੋ ਇਹ ਚੀਜ਼ਾਂ ਮਨ 'ਚ ਨਹੀਂ ਲਿਆਉਣੀਆਂ, ਮਨ ਦੇ ਵਿੱਚ ਪਰਮਾਤਮਾ ਦਾ ਵਾਸ ਕਰਕੇ ਮਹਾਮਾਈ ਨੂੰ ਸੱਚੀ ਸ਼ਰਧਾ ਦੇ ਨਾਲ ਮਨ ਦੇ ਵਿੱਚ ਲਿਆ ਕੇ ਕਿ ਹਾਂ ਮਾਤਾ ਅਸੀਂ ਵਾਕਈ ਦੁਖੀ ਹਾਂ ਇਸ ਚੀਜ਼ ਤੋਂ, ਵੀ ਸਾਡਾ ਇਸ ਇਸ ਤਰੀਕੇ ਦੇ ਨਾਲ ਸਾਡੀ ਮਦਦ ਕਰ, ਸਾਨੂੰ ਆਪਣੀ ਰਕਸ਼ਾ 'ਚ ਰਹਿ, ਸਾਡੀ ਰਕਸ਼ਾ ਕਰ ਮਾਂ, ਸਾਡਾ ਭਲਾ ਕਰ। ਸੋ ਇਹ ਚੀਜ਼ਾਂ ਜਿਹੜੀਆਂ ਆ ਬਹੁਤ ਜ਼ਰੂਰੀ ਹੁੰਦੀਆਂ ਆ ਮਹਾਕਾਲੀ ਨੂੰ ਪ੍ਰਸੰਨ ਕਰਨ ਲਈ, ਮਾਤਾ ਕਾਲੀ ਨੂੰ ਲਿਆਉਣ ਲਈ। ਤੋ ਮਾਤਾ ਕਾਲੀ ਤਾਂ ਵੈਸੇ ਵੀ ਬਹੁਤ ਦਿਆਲੂ ਮਾਤਾ ਹੈ। ਲੋਕ ਬਹੁਤ ਡਰਦੇ ਆ ਕਿ ਮਾਂ ਕਾਲੀ ਇਹਦਾ ਵਿਰਾਟ ਰੂਪ ਦੇਖ ਕੇ ਵੀ ਮਾਂ ਕਾਲੀ ਗੁੱਸੇ ਵਾਲੀ ਹੈ, ਪਰ ਨਹੀਂ, ਮਾਤਾ ਕਾਲੀ ਜਿੰਨੀ ਗੁੱਸੇ ਵਾਲੀ ਕਰੂਪੀ ਹੈ ਉਨੀ ਦਿਆਲੂ ਵੀ ਬਹੁਤ ਹੈ। ਔਰ ਜਿਹੜਾ ਕੰਮ ਇਹ ਮਾਂ ਕਾਲੀ ਕਰ ਸਕਦੀ ਆ ਹੋਰ ਕੋਈ ਨਹੀਂ ਕਰ ਸਕਦਾ। ਇਹ ਚੁਟਕੀਆਂ ਦੇ ਨਾਲ ਕੰਮ ਕਰਦੀ ਆ, ਚੁਟਕੀ ਵੱਜਦੇ ਸਾਰੇ ਕੰਮ ਹੁੰਦੇ ਆ ਜਿਹਦੇ 'ਤੇ ਮਾਤਾ ਦਿਆਲ ਹੋ ਗਈ। ਸੋ ਇਸ ਕਰਕੇ ਇਹਨੂੰ ਕਰਨ ਦੇ ਲਈ ਜਿਹੜਾ ਜਿਹੜਾ ਤੁਹਾਨੂੰ ਦੱਸਿਆ ਵੀ ਪ੍ਰਯੋਗ ਜਿਹੜਾ ਬਹੁਤ ਇਹ ਜ਼ਬਰਦਸਤ ਹੈ ਮਾਤਾ ਦਾ, ਇਹਨੂੰ ਕਰਕੇ ਦੇਖਿਓ, ਅਜਮਾ ਕੇ ਦੇਖ ਲਿਓ, ਸਾਡਾ ਅਜਮਾਇਆ ਹੋਇਆ। ਹੁਣ ਕਰਨਾ ਕੀ ਹੈ, ਪਹਿਲਾਂ ਸੁਣੋ। ਤੁਸੀਂ ਇੱਕ ਜੈਫਲ ਲੈ ਲੈਣਾ, ਠੀਕ ਹੈ, ਇੱਕ ਜੈਫਲ ਲੈਣਾ, ਸੱਤ ਲੈਣੇ ਆ ਲੌਂਗ, ਠੀਕ ਹੈ, ਸੱਤ ਕਾਲੇ ਲੌਂਗ ਪੂਰੇ ਉਹ ਲੈਣੇ ਆ ਜਿਹੜੇ ਡੰਡੀ ਵਾਲੇ ਪੂਰੇ ਜਿਹਦੇ ਟੋਪੀ ਹੋਵੇ, ਠੀਕ ਹੈ। ਸੱਤ ਲੌਂਗ ਲੈ ਲੈਣੇ ਆ ਔਰ ਸੱਤ ਲੈਣੀਆਂ ਕਾਲੀਆਂ ਮਿਰਚਾਂ, ਠੀਕ ਹੈ, ਸੱਤ ਕਾਲੀਆਂ ਮਿਰਚਾਂ, ਸੱਤ ਜਾਂ ਅੱਠ ਦਾਣੇ ਤੁਸੀਂ ਲੈਣੇ ਆ ਪੀਲੀ ਸਰ੍ਹੋਂ ਦੇ, ਠੀਕ ਹੈ, ਪੀਲੀ ਸਰ੍ਹੋਂ ਲੈ ਲੈਣੀ ਆ। ਇਹਨਾਂ ਚਾਰੋਂ ਚੀਜ਼ਾਂ ਨੂੰ ਤੁਸੀਂ ਆਪਣੇ ਹਥੇਲੀ 'ਤੇ ਰੱਖ ਲੈਣਾ, ਠੀਕ ਹੈ, ਹਥੇਲੀ 'ਤੇ ਲੱਖ ਰੱਖ ਲੈਣਾ ਅਤੇ ਆਪਣੇ ਜਿਹਨੂੰ ਤੈਨੂੰ ਤੁਹਾਨੂੰ ਜਿਹਨੂੰ ਲੱਗਦਾ ਵੀ ਇਹਦੇ ਉੱਤੇ ਪ੍ਰੋਬਲਮ ਆ, ਜਿਹੜੇ ਬੰਦੇ ਦੇ ਉੱਤੇ ਸਾਇਆ ਆ, ਕੋਈ ਪੇ ਭੂਤ ਪ੍ਰੇਤ ਬੇਤਾਲ ਕੋਈ ਵੀ ਹੈਗਾ, ਉਹਦੇ ਸਿਰ ਤੋਂ ਉਲਟਾ ਘੁਮਾ ਲੈਣਾ, ਠੀਕ ਹੈ, ਉਲਟਾ ਘੁਮਾ ਲੈਣਾ, ਉਲਟਾ ਵਾਰ ਕੇ ਮਾਤਾ ਕਾਲੀ ਦੇ ਅੱਗੇ ਅਰਦਾਸ ਕਰਨੀ ਕਿ ਹੇ ਮਾਤਾ ਕਾਲੀ, ਹੇ ਮਾਂ ਜਗਤ ਜਨਨੀ, ਮਾਂ ਜਗਦੰਬਾ, ਇਹ ਜਿਹੜੀ ਸਾਡੇ ਘਰ ਦੇ ਵਿੱਚ ਨੈਗੇਟਿਵ ਸ਼ਕਤੀ, ਨੈਗੇਟਿਵ ਐਨਰਜੀ ਆਈ ਹੋਈ ਹੈ, ਇਸ ਐਨਰਜੀ ਨੂੰ ਭਸਮ ਕਰ ਦੇ। ਮਾਤਾ ਕਾਲੀ ਦੀ ਤਸਵੀਰ ਜਾਂ ਘਰ ਦੇ ਵਿੱਚ ਕੋਈ ਫੋਟੋ ਜ਼ਰੂਰ ਹੋਣੀ ਚਾਹੀਦੀ ਹੈ। ਇਹ ਢਾਲਾ ਤਾਂ ਕੰਮ ਕਰਨਾ ਜਦੋਂ ਘਰ 'ਚ ਕਰਨਾ, ਠੀਕ ਹੈ। ਅਤੇ ਤੁਸੀਂ ਥੋੜ੍ਹੀ ਜਿਹੀ ਅੱਗ ਜਲਾ ਲੈਣੀ ਆ, ਅੱਗ ਜਲਾ ਲੈਣੀ ਆ, ਅੱਗ ਜਲਦੀ ਹੋਣੀ ਚਾਹੀਦੀ, ਪੂਰੀ ਐਂ ਮੱਚੀ ਹੋਣੀ ਚਾਹੀਦੀ ਆ ਜਦੋਂ ਇਹ ਢਾਲਾ ਕਰਨਾ।
ਸੋ ਜੈਫਲ ਨੂੰ ਉਸੇ ਸਮੇਂ ਲੈ ਕੇ ਤੇ ਉਹ ਸਾਰਾ ਜਿਹੜੀਆਂ ਇਹ ਤੁਸੀਂ ਚਾਰ ਚੀਜ਼ਾਂ ਆ, ਜੈਫਲ, ਲੌਂਗ ਤੇ ਕਾਲੀਆਂ ਮਿਰਚਾਂ ਤੇ ਆਪਣੀ ਪੀਲੀ ਸਰੋਂ, ਇਹਨਾਂ ਨੂੰ ਉਸੇ ਸਮੇਂ ਤੁਸੀਂ ਲਿਜਾ ਕੇ ਅੱਗ ਦੇ ਵਿੱਚ ਪਾ ਦੇਣਾ, ਝੁਲਸਦੀ ਅੱਗ ਦੇ ਵਿੱਚ। ਜਦੋਂ ਇਹ ਸਾਰਾ ਸਮਾਨ ਸੜ ਕੇ ਸੁਆਹ ਹੋ ਜਾਵੇ ਤਾਂ ਤੁਸੀਂ ਦੇਖਿਓ ਤੁਹਾਡੇ ਘਰ ਦੇ ਵਿੱਚੋਂ ਗੰਦੀ ਗੰਦੀ ਸਮੈਲ ਆਉਣੀ ਸ਼ੁਰੂ ਹੋਏਗੀ। ਜਦੋਂ ਗੰਦੀ ਸਮੈਲ ਆਈ, ਇਹਦਾ ਮਤਲਬ ਤੁਹਾਡੇ ਘਰ ਦੇ ਵਿੱਚ ਕੋਈ ਗੰਦੀ ਚੀਜ਼ ਸੀ, ਉਹ ਸੜ ਕੇ ਸੁਆਹ ਹੋ ਗਈ ਆ। ਸੋ ਇਸ ਕਰਕੇ ਇਸ ਚੀਜ਼ ਨੂੰ ਕਰਕੇ ਦੇਖ ਲਈਓ, ਇਹਦਾ ਰਿਜ਼ਲਟ ਬੜਾ ਮਿਲਦਾ, ਬਹੁਤ ਜਲਦੀ ਮਿਲਦਾ। ਇਹ ਸ਼ਨੀਵਾਰ ਨੂੰ ਕਰਨਾ ਆ ਸ਼ਾਮ ਦੇ ਟਾਈਮ, ਤੇ ਇਹ ਘੱਟੋ ਘੱਟ ਪੰਜ ਢਾਲੇ ਕਰਨੇ ਪੈਣੇ ਆ, ਪੰਜਾਂ ਢਾਲਿਆਂ ਦੇ ਵਿੱਚ ਸਾਰਾ ਕੰਮ ਹੋ ਜਾਏਗਾ। ਤਾਂ ਦੋਸਤੋ, ਇਹੀ ਸਾਡੀ ਵੀਡੀਓ ਸੀ। ਜੇ ਚੰਗੀ ਲੱਗੀ ਤਾਂ ਲਾਈਕ, comment, ਸ਼ੇਅਰ ਕਰ ਦੇਣਾ।